ਜਿਹੜੇ ਸਾਡੇ ਕੱਲ੍ਹ ਨੂੰ ਬਲਾਕ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਜਿਹੜੀ ਆ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, 14 ਦੇ 14 ਪਿੰਡਾਂ ਦੇ ਵਿੱਚ ਮੈਂਬਰਾਂ ਦੀ ਇਲੈਕਸ਼ਨ ਹੋ ਰਹੀ ਆ। ਸਿਰਫ ਇੱਕ ਪਿੰਡ ਦੇ ਵਿੱਚ ਮੈਂਬਰਾਂ ਦੇ ਨਾਲ ਪਿੰਡ ਦੌਲੇ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਵੀ ਹੋ ਰਹੀ ਆ। ਇਹ ਸਾਡੇ ਟੋਟਲ 14 ਪਿੰਡ ਨੇ ਤੇ 26 ਬੂਥ ਨੇ ਇਹਨਾਂ ਦੇ ਵਿੱਚ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਟੀਮਾਂ ਲਗਭਗ ਸਾਰੀਆਂ ਹੋਰ ਅੱਧੇ ਘੰਟੇ 'ਚ ਇੱਥੋਂ ਰਵਾਨਾ ਹੋ ਜਾਣਗੀਆਂ ਤੇ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਲੈਕਸ਼ਨ ਆ, ਰਾਜ ਚੋਣ ਕਮਿਸ਼ਨ ਦੇ ਜਿਹੜੀਆਂ ਹਦਾਇਤਾਂ ਮੁਤਾਬਕ। ਜਿਹੜੇ ਸਾਡੇ ਕੱਲ੍ਹ ਨੂੰ ਬਲਾਕ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਜਿਹੜੀ ਆ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, 14 ਦੇ 14 ਪਿੰਡਾਂ ਦੇ ਵਿੱਚ ਮੈਂਬਰਾਂ ਦੀ ਇਲੈਕਸ਼ਨ ਹੋ ਰਹੀ ਆ। ਸਿਰਫ ਇੱਕ ਪਿੰਡ ਦੇ ਵਿੱਚ ਮੈਂਬਰਾਂ ਦੇ ਨਾਲ ਪਿੰਡ ਦੌਲੇ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਵੀ ਹੋ ਰਹੀ ਆ। ਇਹ ਸਾਡੇ ਟੋਟਲ 14 ਪਿੰਡ ਨੇ ਤੇ 26 ਬੂਥ ਨੇ ਇਹਨਾਂ ਦੇ ਵਿੱਚ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਟੀਮਾਂ ਲਗਭਗ ਸਾਰੀਆਂ ਹੋਰ ਅੱਧੇ ਘੰਟੇ 'ਚ ਇੱਥੋਂ ਰਵਾਨਾ ਹੋ ਜਾਣਗੀਆਂ ਤੇ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਲੈਕਸ਼ਨ ਆ, ਰਾਜ ਚੋਣ ਕਮਿਸ਼ਨ ਦੇ ਜਿਹੜੀਆਂ ਹਦਾਇਤਾਂ ਮੁਤਾਬਕ। ਜਿਹੜੇ ਸਾਡੇ ਕੱਲ੍ਹ ਨੂੰ ਬਲਾਕ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਜਿਹੜੀ ਆ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, 14 ਦੇ 14 ਪਿੰਡਾਂ ਦੇ ਵਿੱਚ ਮੈਂਬਰਾਂ ਦੀ ਇਲੈਕਸ਼ਨ ਹੋ ਰਹੀ ਆ। ਸਿਰਫ ਇੱਕ ਪਿੰਡ ਦੇ ਵਿੱਚ ਮੈਂਬਰਾਂ ਦੇ ਨਾਲ ਪਿੰਡ ਦੌਲੇ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਵੀ ਹੋ ਰਹੀ ਆ। ਇਹ ਸਾਡੇ ਟੋਟਲ 14 ਪਿੰਡ ਨੇ ਤੇ 26 ਬੂਥ ਨੇ ਇਹਨਾਂ ਦੇ ਵਿੱਚ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਟੀਮਾਂ ਲਗਭਗ ਸਾਰੀਆਂ ਹੋਰ ਅੱਧੇ ਘੰਟੇ 'ਚ ਇੱਥੋਂ ਰਵਾਨਾ ਹੋ ਜਾਣਗੀਆਂ ਤੇ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਲੈਕਸ਼ਨ ਆ, ਰਾਜ ਚੋਣ ਕਮਿਸ਼ਨ ਦੇ ਜਿਹੜੀਆਂ ਹਦਾਇਤਾਂ ਮੁਤਾਬਕ। ਜਿਹੜੇ ਸਾਡੇ ਕੱਲ੍ਹ ਨੂੰ ਬਲਾਕ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਜਿਹੜੀ ਆ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, 14 ਦੇ 14 ਪਿੰਡਾਂ ਦੇ ਵਿੱਚ ਮੈਂਬਰਾਂ ਦੀ ਇਲੈਕਸ਼ਨ ਹੋ ਰਹੀ ਆ। ਸਿਰਫ ਇੱਕ ਪਿੰਡ ਦੇ ਵਿੱਚ ਮੈਂਬਰਾਂ ਦੇ ਨਾਲ ਪਿੰਡ ਦੌਲੇ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਵੀ ਹੋ ਰਹੀ ਆ। ਇਹ ਸਾਡੇ ਟੋਟਲ 14 ਪਿੰਡ ਨੇ ਤੇ 26 ਬੂਥ ਨੇ ਇਹਨਾਂ ਦੇ ਵਿੱਚ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਟੀਮਾਂ ਲਗਭਗ ਸਾਰੀਆਂ ਹੋਰ ਅੱਧੇ ਘੰਟੇ 'ਚ ਇੱਥੋਂ ਰਵਾਨਾ ਹੋ ਜਾਣਗੀਆਂ ਤੇ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਲੈਕਸ਼ਨ ਆ, ਰਾਜ ਚੋਣ ਕਮਿਸ਼ਨ ਦੇ ਜਿਹੜੀਆਂ ਹਦਾਇਤਾਂ ਮੁਤਾਬਕ। ਜਿਹੜੇ ਸਾਡੇ ਕੱਲ੍ਹ ਨੂੰ ਬਲਾਕ ਗਿੱਦੜਬਾਹਾ ਦੇ 14 ਪਿੰਡਾਂ ਦੇ ਵਿੱਚ ਜਿਹੜੀ ਆ ਪੰਚਾਇਤਾਂ ਦੀ ਇਲੈਕਸ਼ਨ ਹੋ ਰਹੀ ਆ, 14 ਦੇ 14 ਪਿੰਡਾਂ ਦੇ ਵਿੱਚ ਮੈਂਬਰਾਂ ਦੀ ਇਲੈਕਸ਼ਨ ਹੋ ਰਹੀ ਆ। ਸਿਰਫ ਇੱਕ ਪਿੰਡ ਦੇ ਵਿੱਚ ਮੈਂਬਰਾਂ ਦੇ ਨਾਲ ਪਿੰਡ ਦੌਲੇ ਦੇ ਵਿੱਚ ਸਰਪੰਚ ਦੀ ਇਲੈਕਸ਼ਨ ਵੀ ਹੋ ਰਹੀ ਆ। ਇਹ ਸਾਡੇ ਟੋਟਲ 14 ਪਿੰਡ ਨੇ ਤੇ 26 ਬੂਥ ਨੇ ਇਹਨਾਂ ਦੇ ਵਿੱਚ। ਤੇ ਸਾਡੇ ਸਾਰੇ ਪ੍ਰਬੰਧ ਮੁਕੰਮਲ ਆ। ਜਿਵੇਂ ਤੁਸੀਂ ਦੇਖ ਰਹੇ ਹੋ ਕਿ ਸਾਡੀਆਂ ਟੀਮਾਂ ਲਗਭਗ ਸਾਰੀਆਂ ਹੋਰ ਅੱਧੇ ਘੰਟੇ 'ਚ ਇੱਥੋਂ ਰਵਾਨਾ ਹੋ ਜਾਣਗੀਆਂ ਤੇ ਪੂਰੀ ਸ਼ਾਂਤਮਈ ਤਰੀਕੇ ਨਾਲ ਜਿਹੜੀ ਇਲੈਕਸ਼ਨ ਆ, ਰਾਜ ਚੋਣ ਕਮਿਸ਼ਨ ਦੇ ਜਿਹੜੀਆਂ ਹਦਾਇਤਾਂ ਮੁਤਾਬਕ।